ਕਹਿੰਦੇ ਕੋਰਟ ਦੇ ਵਿੱਚ ਜਾ ਕੇ ਕੇਸ ਕਰਾਂਗੇ। ਅਸੀਂ ਵਕੀਲ ਆ, ਕੋਰਟ 'ਚ ਕੇਸ ਅਸੀਂ ਸਾਂਭ ਲਾਂਗੇ, ਤੁਸੀਂ ਮੁੱਖ ਮੰਤਰੀ ਹੋ। ਜੇ ਤੁਸੀਂ ਪੰਜਾਬ ਦੇ ਲੋਕਾਂ ਦੇ ਨੁਮਾਇੰਦੇ ਹੋ ਤਾਂ ਪਹੁੰਚੋ ਵਿਧਾਨ ਸਭਾ ਦੇ ਵਿੱਚ, ਉੱਥੇ ਬਾਨਵੇਂ ਨੇ ਤੁਹਾਡੇ ਕੋਲੇ, ਵੋਟਾਂ ਪਾਓ ਤੇ ਬਿੱਲ ਪੇਸ਼ ਕਰੋ ਵੀ ਅੱਜ ਇੱਥੇ ਯੂਨੀਵਰਸਿਟੀ ਨੂੰ ਅਸੀਂ ਪੰਜਾਬ ਦੀ ਯੂਨੀਵਰਸਿਟੀ ਬਣਾਵਾਂਗੇ। ਪੰਜਾਬ ਸਰਕਾਰ ਦਾ ਸਭ ਤੋਂ ਘਟੀਆ ਰੋਲ ਰਿਹਾ। ਜੇ ਤੁਸੀਂ ਆ ਕੇ, ਤੁਹਾਡੇ ਲੀਡਰ ਆ ਕੇ ਇੱਥੇ ਬਿਆਨ ਦਿੰਦੇ ਨੇ, ਜੇ ਤੁਸੀਂ ਖੜ ਕੇ ਇਹ ਬਿਆਨ ਦੇ ਰਹੇ ਹੋ ਵੀ ਅਸੀਂ ਤੁਹਾਡੀ ਲੜਾਈ ਦੇ ਵਿੱਚ ਤੁਹਾਡੇ ਨਾਲ ਆ, ਤਾਂ ਨਾਲ ਸ਼ੋਅ ਵੀ ਕਰੋ ਨਾ। ਕਰ ਕੀ ਰਹੇ ਹੋ ਤੁਸੀਂ? ਖਰੜ ਦਾ ਫਲਾਈਓਵਰ ਬੰਦ ਕਰਤਾ ਤੁਸੀਂ, ਛੇ ਫੇਜ਼ ਦੇ ਕੋਲੇ ਲਾਈਟਾਂ ਬੰਦ ਕਰਤੀਆਂ, ਉਹ ਤੋਂ ਬਿਨਾਂ ਅੰਬ ਸਾਹਿਬ ਵਾਲੇ ਪਾਸੇ ਜਿੰਨੀਆਂ ਕਿਸਾਨ ਜਥੇਬੰਦੀਆਂ ਇਕੱਠੀਆਂ ਹੋਈਆਂ ਉਹਨਾਂ ਨੂੰ ਰੋਕਤਾ ਉੱਥੇ। ਤਾਂ ਤੁਸੀਂ ਕਿਹੜੇ ਪਾਸਿਓਂ ਨਾਲ ਹੋ? ਹਮਲਾ ਇਹ ਕਰਤਾ ਵੀ ਯੂਨੀਵਰਸਿਟੀ ਅਸੀਂ ਆਪਦੀ ਕੇਂਦਰੀਕਰਨ ਕਰਕੇ ਲੈ ਗਏ, ਸਮਝ ਲਓ ਹੁਣ ਇੱਥੇ ਨਵੀਂ ਸਿੱਖਿਆ ਨੀਤੀ ਲਾਗੂ ਕਰ ਦਾਂਗੇ। ਕੇਂਦਰ ਸਰਕਾਰ ਆਪਦੇ ਨਾਮਜ਼ਦ ਬੰਦੇ ਲੈ ਕੇ ਆਊਗੀ, ਉਹੀ ਬੰਦੇ ਆਪਦੇ ਤੋਂ ਅਗਲੇ ਬੰਦੇ ਨਾਮਜ਼ਦ ਕਰਨਗੇ। ਮਤਲਬ ਇੱਕ ਵਾਰ ਜੇ ਖਾਕੀ ਕੱਛਿਆਂ ਵਾਲੇ ਬਹਿ ਗਏ ਤਾਂ ਉਹਨਾਂ ਨੇ ਆਪਦੇ ਬੰਦੇ ਬਿਠਾਉਣੇ ਨੇ ਗਾਂਹ ਦੀ ਗਾਂਹ, ਤੇ ਉਹਨਾਂ ਨੇ ਸਾਰੇ ਫੈਸਲੇ ਲਾਗੂ ਕਰਨੇ ਆ। ਇਸੇ ਕਰਕੇ ਉਹ ਸੈਨੇਟ ਰਾਹ ਦੇ ਵਿੱਚ ਰੋੜਾ ਬਣਦੀ ਰਹੀ ਹੈ, ਤਾਂ ਸੈਨੇਟ ਭੰਗ ਕਰੋ ਪਹਿਲਾਂ। ਨਾ ਤਾਂ ਅਕਾਲੀ ਦਲ, ਨਾ ਕਾਂਗਰਸ ਤੇ ਨਾ ਹੀ ਅੱਜ ਦੀ ਆਮ ਆਦਮੀ ਪਾਰਟੀ ਸਰਕਾਰ ਇਹ ਸੈਨੇਟ ਦੀਆਂ ਮੀਟਿੰਗਾਂ ਦੇ ਵਿੱਚ ਸ਼ਾਮਲ ਵੀ ਨਹੀਂ ਹੁੰਦੇ। ਸ਼ਾਮਲ ਕੌਣ ਹੁੰਦਾ? ਜਿਨ੍ਹਾਂ ਨੂੰ ਇਹ ਯੂਨੀਵਰਸਿਟੀ ਤੇ ਜਿਨ੍ਹਾਂ ਨੇ ਹੱਕ ਲੈਣਾ ਹੈ। ਮੰਤਰੀ ਸੋਮ ਪ੍ਰਕਾਸ਼ ਬਾਹਰ ਆ ਕੇ ਇਹ ਬਿਆਨ ਦਿੰਦਾ ਵੀ ਜੇ ਅਸੀਂ ਤਿੰਨ ਸੌ ਸੱਤਰ ਹਟਾ ਸਕਦੇ ਹਾਂ, ਅਸੀਂ ਤੁਹਾਡੀ ਸੈਨੇਟ ਵੀ ਭੰਗ ਕਰ ਸਕਦੇ ਹਾਂ। ਦੋ ਹਜ਼ਾਰ ਉੱਨੀ ਦਾ ਬਿਆਨ ਹੈ ਤੇ ਤੁਸੀਂ ਦੇਖੋ ਅਸੀਂ ਪੱਚੀ 'ਚ ਖੜੇ ਹਾਂ, ਉਹ ਲਾਗੂ ਕਰ ਰਹੇ ਨੇ। ਜਦੋਂ ਆਪਦੀ ਚੌਧਰ ਦਿਖਾਉਣ ਦੀ ਗੱਲ ਕਰਨੀ ਹੈ, ਜਦੋਂ ਇਸ ਯੂਨੀਵਰਸਿਟੀ ਨੂੰ ਐਮਪੀ ਐਮਐਲਏ ਦਾ ਅਖਾੜਾ ਬਣਾਉਣਾ ਹੈ, ਜਦੋਂ ਇੱਥੇ ਕਰੋੜਾਂ ਰੁਪਈਆ ਫੂਕ ਕੇ ਲੋਕਾਂ ਵਿਦਿਆਰਥੀਆਂ ਦੇ ਵਿੱਚ ਚੰਗੀ ਰਾਜਨੀਤੀ ਦੀ ਥਾਂ ਤੇ ਇੱਕ ਘਟੀਆ ਪੋਲਿਟਿਕਸ ਲੈ ਕੇ ਜਾਣੀ ਆ, ਉਦੋਂ ਤੁਸੀਂ ਬਹੁਤ ਐਕਟਿਵ ਹੋ ਜਾਂਦੇ ਹੋ, ਉਦੋਂ ਬਹੁਤ ਮੀਟਿੰਗਾਂ ਵੀ ਕੀਤੀਆਂ ਜਾਂਦੀਆਂ ਨੇ। ਪਰ ਜਦੋਂ ਯੂਨੀਵਰਸਿਟੀ ਬਚਾਉਣ ਦੀ ਗੱਲ ਆਉਂਦੀ ਹੈ, ਯੂਨੀਵਰਸਿਟੀ ਦੇ ਉੱਤੇ ਦਾਅਵੇਦਾਰੀ ਦੀ ਗੱਲ ਆਉਂਦੀ ਹੈ, ਤੇ ਬਸ ਸਿਰਫ ਇੱਕ ਪ੍ਰੈਸ ਬਿਆਨ ਤੁਹਾਡੇ ਲਈ ਕਾਫੀ ਹੈ। ਦਿੱਲੀ ਯੂਨੀਵਰਸਿਟੀ ਦੀ ਵਾਈਸ ਚਾਂਸਲਰ ਹੈ, ਉਹ ਸ਼ਰੇਆਮ ਇਹ ਬੋਲ ਰਹੀ ਹੈ ਵੀ ਇੱਥੇ ਯੂਨੀਵਰਸਿਟੀ ਦੇ ਵਿੱਚ ਜਿਹੜੀ ਇਹ ਗੋਬਰ ਦੇ ਉੱਤੇ ਰਿਸਰਚ ਹੋਊਗੀ, ਹੋ ਵੀ ਰਹੀਆਂ ਨੇ ਉੱਥੇ, ਉੱਥੇ ਫੀਸਾਂ ਵਧ ਰਹੀਆਂ ਨੇ ਲਗਾਤਾਰ, ਉਹ ਆਪਣੇ ਬੰਦੇ ਆਪਦੇ ਤਰ੍ਹਾਂ ਦੀ ਰਿਸਰਚਾਂ ਕਰਵਾ ਰਹੇ ਨੇ। ਇਸ ਯੂਨੀਵਰਸਿਟੀ ਦੇ ਵਿੱਚ ਇਹਨਾਂ ਨੇ ਕੋਸ਼ਿਸ਼ਾਂ ਕੀਤੀਆਂ ਨੇ ਸਮੇਂ-ਸਮੇਂ ਦੇ ਉੱਤੇ ਇਹੋ ਜਿਹੀਆਂ ਪਿਛਾਕੜੂ ਚੀਜ਼ਾਂ ਲਾਗੂ ਕਰਨ ਦੀ, ਉਹ ਇਸ ਕਰਕੇ ਨਹੀਂ ਹੋਈਆਂ ਕਿਉਂਕਿ ਇੱਥੇ ਵਿਦਿਆਰਥੀ ਜਥੇਬੰਦੀਆਂ ਤਗੜੀਆਂ ਨੇ ਤੇ ਇਹ ਸਿੱਧੀ ਕੇਂਦਰ ਦੇ ਕੰਟਰੋਲ 'ਚ ਨੇ।
ਪੰਜਾਬ ਯੂਨੀਵਰਸਿਟੀ ਦੇ ਵਿੱਚ ਅੱਜ ਵੱਡਾ ਮੋਰਚਾ, ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਤਮਾਮ ਕੋਸ਼ਿਸ਼ਾਂ ਕੀਤੀਆਂ ਗਈਆਂ ਕਿਵੇਂ ਨਾ ਕਿਵੇਂ ਇਸ ਚੀਜ਼ ਨੂੰ ਰੋਕਿਆ ਜਾਵੇ, ਪਰ ਫਿਰ ਵੀ ਹਰ ਇੱਕ ਉਹ ਆਵਾਜ਼ ਜੋ ਇਨਸਾਫ ਪਸੰਦ ਆ ਉਹ ਇੱਥੇ ਪਹੁੰਚੀ ਆ। ਗੱਲਬਾਤ ਕਰਾਂਗੇ, ਸਾਡੇ ਨਾਲ ਐਡਵੋਕੇਟ ਅਮਨਦੀਪ ਕੌਰ ਹੋਣਗੇ। ਸਭ ਤੋਂ ਪਹਿਲਾਂ ਸਵਾਗਤ ਕਰੀਏ, ਫਿਰ ਅਗਲੀ ਗੱਲਬਾਤ ਵਧਾਂਗੇ। ਸਭ ਤੋਂ ਪਹਿਲਾਂ ਸਵਾਗਤ ਤੁਹਾਡਾ, ਕਿਵੇਂ ਦੇਖਦੇ ਹੋ, ਰੋਕਿਆ ਗਿਆ, ਹਰ ਆਵਾਜ਼ ਨੂੰ ਪਹੁੰਚਣ ਤੋਂ ਰੋਕਿਆ ਗਿਆ, ਅੰਦਰਲਿਆਂ ਨੂੰ ਅੰਦਰ ਡੱਕਿਆ ਗਿਆ, ਬਾਹਰਲਿਆਂ ਨੂੰ ਬਾਹਰ ਡੱਕਿਆ ਗਿਆ, ਪਰ ਫਿਰ ਵੀ ਸ਼ਾਇਦ ਜਿੰਨਾ ਇਕੱਠ ਐਕਸਪੈਕਟ ਵੀ ਨਾ ਕੀਤਾ ਹੋਵੇ ਉਸ ਤੋਂ ਕਿਤੇ ਜ਼ਿਆਦਾ ਇਕੱਠ ਪੰਜਾਬ ਖੜਾ ਤੇ ਪੰਜਾਬ ਨੇ ਦਿਖਾਤਾ ਵੀ ਨਹੀਂ ਅਸੀਂ ਹੈਗੇ ਆ, ਜੇ ਸਾਡੇ ਤੇ ਕੋਈ ਵੀ ਅਤਿਆਚਾਰ ਕਰੋਗੇ।
ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ, ਇਹ ਇਸੇ ਗੱਲ ਦਾ ਪ੍ਰਮਾਣ ਹੈ ਵੀ ਡਰ ਅਸਲ ਵਿੱਚ ਪ੍ਰਸ਼ਾਸਨ ਨੂੰ ਹੈ, ਉਹਨਾਂ ਦੇ ਅੰਦਰਲਾ ਮਨ ਦਾ ਜਿਹੜਾ ਡਰ ਆ ਉਹਦੇ ਕਰਕੇ ਪੁਲਿਸ ਫੌਜ ਮੂਹਰੇ ਕਰ ਦਿੱਤੀ ਜਾਂਦੀ ਹੈ ਤਾਂ ਕਿ ਉਹ ਸਾਨੂੰ ਡਰਾ ਕੇ ਰੱਖਣ, ਪਰ ਲੋਕ ਜਿਹੜੇ ਨੇ।